ਮਿਤੀ ਗਿਆਰਾਂ ਬਾਰਾਂ ਪੱਚੀ ਨੂੰ ਇੱਕ ਰੁੱਕਾ ਸਿਵਲ ਹਸਪੀਟਲ ਚਮਕੌਰ ਸਾਹਿਬ ਤੋਂ ਥਾਣਾ ਚਮਕੌਰ ਸਾਹਿਬ ਮੌਸੂਲ ਹੋਇਆ ਸੀ, ਜਿਸ ਵਿੱਚ ਗੁਰਕਿਰਨ ਸਿੰਘ ਸਨ of Balwinder Singh ਵਾਸੀ ਧੌਲਰਾਂ, ਜੋ ਕਿ ਨਸ਼ੇ ਦੀ ਓਵਰਡੋਜ਼ ਕਰਕੇ ਦਾਖਲ ਚਮਕੌਰ ਸਾਹਿਬ ਹਸਪੀਟਲ ਹੋਇਆ ਹੈ, ਜਿਸ ਬਾਰੇ ਸਾਡੇ ਆਈਓ ਏਐਸਆਈ ਰਣਜੀਤ ਸਿੰਘ ਨੇ ਚਮਕੌਰ ਸਾਹਿਬ ਹਸਪੀਟਲ ਜਾ ਕੇ ਗੁਰਕਿਰਨ ਸਿੰਘ ਦਾ ਬਿਆਨ ਅ, ਲਿਖਿਆ, ਜੋ ਉਸਨੇ ਆਪਣੇ ਬਿਆਨਾਂ 'ਚ ਦੱਸਿਆ ਕਿ ਉਹਦਾ ਤਿੰਨ ਚਾਰ ਦਿਨ ਪਹਿਲਾਂ ਆਪਣੀ ਮਾਤਾ ਨਾਲ ਝਗੜਾ ਹੋਇਆ ਸੀ ਤੇ ਉਹ ਘਰੋਂ ਪਰੇਸ਼ਾਨ ਸੀ। ਪਰੇਸ਼ਾਨੀ ਵਿੱਚ ਉਹ ਆਪਣੇ ਪਿੰਡ ਦੀ ਫਿਰਨੀ ਵੀ ਘੁੰਮ ਰਿਹਾ ਸੀ, ਜਿੱਥੇ ਉਸ ਦਾ ਪੁਰਾਣਾ ਦੋਸਤ ਹਰਕੀਰਤ ਸਿੰਘ, ਜੋ ਕਿ ਸ਼ਮਸ਼ਪੁਰ ਦਾ ਰਹਿਣ ਵਾਲਾ ਹੈ, ਥਾਣਾ ਖਮਾਣੋ ਦਾ, ਉਹ ਮਿਲਿਆ, ਜਿਸ ਨੂੰ ਉਹਨੇ ਆਪਣੀ ਪਰੇਸ਼ਾਨੀ ਬਾਰੇ ਦੱਸਿਆ, ਜਿਸ ਨੇ ਦੱਸਿਆ ਕਿ ਮੈਂ ਤੈਨੂੰ ਇੱਕ ਦਵਾਈ ਦਿੰਨਾ, ਜੋ ਇਹ ਲਏਗਾ ਤੇ ਤੇਰੀ ਪਰੇਸ਼ਾਨੀ ਦੂਰ ਹੋ ਜਾਏਗੀ। ਤੇ ਕੁਝ ਚਿਰ ਬਾਅਦ ਉਹ ਇੱਕ ਪੁੜੀ ਲੈ ਕੇ ਆਇਆ ਜਿਸ ਦਾ ਰੰਗ ਚਿੱਟਾ ਸੀ ਤੇ ਉਸਨੇ ਕਿਹਾ, ਤੂੰ ਇਹਨੂੰ ਘੋਲ ਕੇ ਆਪਣਾ ਇੰਜੈਕਸ਼ਨ ਲਾ ਲੈ। ਜੋ ਮੈਂ ਇਹ ਇੰਜੈਕਸ਼ਨ ਲਾਇਆ ਤਾਂ ਮੈਂ ਬੇਹੋਸ਼ ਹੋ ਗਿਆ, ਜੋ ਜਿਸ ਤੇ ਮੈਨੂੰ ਚਮਕੌਰ ਸਾਹਿਬ ਹਸਪੀਟਲ ਦਾਖਲ ਕਰਾਇਆ ਗਿਆ, ਜਿੱਥੇ ਮੈਂ ਜੇਰੇ ਇਲਾਜ ਹਾਂ। ਅਤੇ ਜਿਸ ਦੇ ਬਿਆਨਾਂ ਦੇ ਆਧਾਰ ਤੇ ਏਐਸਆਈ ਰਣਜੀਤ ਸਿੰਘ ਨੇ ਦੋਸ਼ੀਆਂ ਹਰਕੀਰਤ ਅਤੇ ਉਸ ਦੀ ਮਾਂ ਅੰਮ੍ਰਿਤ ਕੌਰ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਚੁਹੱਤਰ ਡੇਟਡ ਗਿਆਰਾਂ ਬਾਰਾਂ ਪੱਚੀ ਅੰਡਰ ਸੈਕਸ਼ਨ ਇੱਕ ਸੌ ਤੇਈ ਬੀਐਨਐਸ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਅਤੇ ਦੌਰਾਨੇ ਤਫਤੀਸ਼ ਦੋਸ਼ੀ ਹਰਕੀਰਤ ਸਿੰਘ ਅਤੇ ਉਸ ਦੀ ਮਾਤਾ ਅੰਮ੍ਰਿਤ ਕੌਰ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੇ ਪੁੱਛਗਿੱਛ ਦੌਰਾਨ ਪਤਾ ਲੱਗਾ ਕਿ ਇਹਨਾਂ ਨੇ ਗੁਰਕਿਰਨ ਸਿੰਘ ਤੋਂ ਚਾਰ ਹਜ਼ਾਰ ਰੁਪਇਆ ਲੈਣਾ ਸੀਗਾ, ਜਿਸ ਤੇ ਉਹ ਇਹਨੂੰ ਤੋਂ ਕਾਫੀ ਦੇਰ ਮੰਗਦੇ ਸੀਗੇ, ਪਰ ਇਹਨੇ ਵਾਪਸ ਨਹੀਂ ਕੀਤਾ। ਇਸੇ ਰੰਜਿਸ਼ 'ਚ ਉਹਨਾਂ ਨੇ ਇਹਨੂੰ ਓਵਰਡੋਜ਼ ਦਾ ਇੱਕ ਜਿਹੜੀ ਪੁੜੀ ਬਣਾ ਕੇ ਦਿੱਤੀ ਸੀ ਤਾਂ ਕਿ ਗੁਰਕਿਰਨ ਸਿੰਘ ਦਾ ਨੁਕਸਾਨ ਹੋਵੇ ਉਹ ਪੁੜੀ ਦੀ ਓਵਰਡੋਜ਼ ਲੈਣ ਕਾਰਨ, ਜਿਸ ਤੇ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਅਤੇ ਇਸ ਦੇ ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਇੱਥੇ ਦੱਸਣਾ ਬਣਦਾ ਹੈ ਕਿ ਜਿਹੜੀ ਅੰਮ੍ਰਿਤ ਕੌਰ ਹੈ, ਇਸ ਤੇ ਪਹਿਲਾਂ ਵੀ ਐਨਡੀਪੀਐਸ ਦੇ ਪਰਚੇ ਦਰਜ ਹਨ। ਇਹਦਾ ਜਿਹੜਾ ਪਤੀ ਹੈ ਜਸਵਿੰਦਰ ਸਿੰਘ ਉਰਫ ਜੱਗੀ, ਜੋ ਕਿ ਨਾਮੀ ਸਮਗਲਰ ਹੈ ਫਤਿਹਗੜ੍ਹ ਸਾਹਿਬ ਦਾ ਅਤੇ ਇਸ ਤੇ ਕਾਫੀ ਪਰਚੇ ਐਨਡੀਪੀਐਸ ਦੇ ਦਰਜ ਹੈ ਤੇ ਹੁਣ ਪਿਛਲੇ ਨੌਂ ਮਹੀਨੇ ਤੋਂ ਇਹ ਨਾਭਾ ਜੇਲ੍ਹ ਵਿੱਚ ਬੰਦ ਹੈ। ਇੱਥੇ ਦੱਸਣਾ ਬਣਦਾ ਹੈ ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਮੀਤ ਸਿੰਘ ਖੁਰਾਨਾ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਅਸੀਂ ਇੱਥੇ ਸਖਤੀ ਨਾਲ ਇਸ ਮੁਹਿੰਮ ਵਿੱਚ ਅ, ਆਪਣਾ ਲਾਗੂ ਕਰਾ ਰਹੇ ਹਾਂ ਤੇ ਜਿਸ ਵਿੱਚ ਅਸੀਂ ਕਾਫੀ ਮੁਕੱਦਮੇ ਜੋ ਨਸ਼ਾ ਵੇਚਣ ਵਾਲੇ ਆ ਉਹਨਾਂ ਦਿੱਤੇ ਆ ਤੇ ਨਾਲ ਜਿਹੜੇ ਕੁਝ ਨਸ਼ਾ ਕਰਨ ਵਾਲੇ ਸੀਗੇ, ਗ੍ਰਸਤ ਸੀਗੇ, ਉਹਨਾਂ ਨੂੰ ਦਾਖਲ ਕਰਕੇ ਉਹਨਾਂ ਦਾ ਇਲਾਜ ਵੀ ਕਰਾਇਆ ਗਿਆ। ਤੇ ਇੱਥੇ ਇਹ ਗੱਲ ਯਕੀਨੀ ਬਣਾਈ ਜਾਂਦੀ ਹੈ ਕਿ ਸਾਡੇ ਜਿਹੜੇ ਨਾਲ ਦੇ ਜ਼ਿਲ੍ਹੇ ਹੈਗੇ ਆ, ਉੱਥੋਂ ਪਿਛਲੇ ਪਹਿਲਾਂ ਹੀ ਕੇਸ ਹੋਇਆ ਸੀਗਾ ਓਵਰਡੋਜ਼ ਦਾ, ਉਹ ਵੀ ਮਾਛੀਵਾੜਾ ਏਰੀਆ ਦੇ ਵਿੱਚ ਸੀਗਾ ਬੰਦਾ ਜਿੱਥੋਂ ਨਸ਼ਾ ਲੈ ਕੇ ਆਇਆ ਸੀ। ਉਹਨਾਂ ਖਿਲਾਫ ਵੀ ਅਸੀਂ ਨਾਲ ਦੀ ਨਾਲ ਕਾਰਵਾਈ ਕਰਕੇ ਅਰੈਸਟ ਕਰਕੇ ਉਹਨੂੰ ਜੇਲ੍ਹ ਭੇਜਿਆ। ਹੁਣ ਵੀ ਅਸੀਂ ਜਿਹੜਾ ਕਿ ਇਹ ਸ਼ਮਸ਼ਪੁਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਥਾਣਾ ਖਮਾਣੋ ਦੇ ਰਹਿਣ ਵਾਲੇ ਜਿਹੜੇ ਦੋਸ਼ੀ ਆ, ਉਹਨਾਂ ਨੂੰ ਨਾਲ ਦੀ ਨਾਲ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ।